bikram majithia ਬੀਤੇ ਕੱਲ ਜੇਲ੍ਹ ਚੋਂ ਬਾਹਰ ਆ ਗਏ ਤੇ ਇਸੇ ਨੂੰ ਲੈ ਕੇ ਲਗਾਤਾਰ ਕਈ ਲੋਕਾਂ ਦੇ ਵਿੱਚ ਕਹਿ ਸਕਦੇ ਹੋ ਕਿ ਵਿਰੋਧ ਦੀ ਭਾਵਨਾਵਾਂ ਹੁੰਦੀਆਂ ਨੇ ਕਿ ਅਸੀਂ ਵਿਰੋਧ ਕਰਨਾ ਹੈ, ਇਹਨੂੰ ਬੇਲ ਕਿਵੇਂ ਮਿਲ ਗਈ। ਤਾਂ ਵਿਰੋਧ ਕਰਨ ਦਾ ਵੀ ਇੱਕ ਆਪਣਾ ਵੱਖ-ਵੱਖ ਤਰੀਕਾ ਹੁੰਦਾ ਹੈ। ਤੇ ਉਸ ਤੋਂ ਪਹਿਲਾਂ ਹੀ ਜਿਸ ਦਿਨ bikram majithia ਨੂੰ ਜ਼ਮਾਨਤ ਮਿਲੀ, ਉਸੇ ਦਿਨ ਹੀ bikram majithia ਨੂੰ ਜੇਲ੍ਹ ਦੇ ਵਿੱਚ ਮਿਲਣ ਡੇਰਾ ਮੁਖੀ, ਰਾਧਾ ਸੁਆਮੀ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ ਸਨ, ਜਿਨ੍ਹਾਂ ਵੱਲੋਂ ਪਹਿਲੀ ਵਾਰੀ ਮੀਡੀਆ ਨੂੰ ਬਿਆਨ ਦਿੱਤਾ ਗਿਆ ਕਿ ਇਹ ਜਿਹੜੇ ਜਿਹੜੇ ਇਲਜ਼ਾਮ ਨੇ ਉਹ ਝੂਠ ਨੇ। ਤੇ ਇਹ ਵਾਲਾ ਬਿਆਨ ਜਦੋਂ ਦਿੱਤਾ ਤੇ ਕਈ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਆ ਗਈ ਕਿ ਇਹ ਬਾਬਾ ਗੁਰਿੰਦਰ ਢਿੱਲੋਂ ਵੀ ਇਹਨਾਂ ਦੇ ਨਾਲ ਮਿਲੇ ਹੋਏ ਨੇ। ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਸੋਸ਼ਲ ਮੀਡੀਆ ਤੇ ਟ੍ਰੋਲਿੰਗ ਦਾ ਸਾਰਾ ਕੰਟੈਂਟ, ਜਿਸ ਦੇ ਵਿੱਚ ਇੱਕ ਅੱਜ ਵੀਡੀਓ ਸਾਹਮਣੇ ਆਈ, ਜੋ ਤੁਸੀਂ ਮੇਰੇ ਨਾਲ ਆ ਵੀਡੀਓ ਚਲਦੀ ਵੇਖ ਸਕਦੇ ਹੋ, ਜਿਸ ਦੇ ਵਿੱਚ ਬਾਬਾ ਗੁਰਿੰਦਰ ਢਿੱਲੋਂ ਨੂੰ ਵੀ ਟਰੋਲ ਕੀਤਾ ਜਾ ਰਿਹਾ ਹੈ। ਜਿਸ ਦੇ ਵਿੱਚ ਵੀਡੀਓ 'ਚ ਤੁਸੀਂ ਵੇਖ ਸਕਦੇ ਹੈਗੇ ਹੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੱਖ-ਵੱਖ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ ਹੈ। ਉੱਪਰ ਮੋਹਨ ਭਾਗਵਤ ਨੇ, ਨੀਚੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਠਪੁਤਲੀ ਬਣਾ ਕੇ ਉਸ ਦੇ ਨੀਚੇ bikram majithia ਨੂੰ ਬਣਾਇਆ ਗਿਆ ਹੈ। ਉਸ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਢੋਲ ਵਜਾਉਂਦੇ ਹੋਏ ਜਾਂ ਫਿਰ ਇਸ ਦੇ ਨਾਲ ਹੀ ਹਾਰਮੋਨੀਅਮ ਵਜਾਉਂਦੇ ਹੋਏ ਬੀਜੇਪੀ ਲੀਡਰ ਦੇ ਵਰਗੇ ਬੰਦਿਆਂ ਦੇ ਨਾਲ ਇਸ ਤਰ੍ਹਾਂ ਦੀ ਟ੍ਰੋਲਿੰਗ ਕੀਤੀ ਜਾ ਰਹੀ ਹੈ। ਤੇ ਇਹ ਟ੍ਰੋਲਿੰਗ ਕੀਤੀ ਕਿੰਨਾਂ ਵੱਲੋਂ ਜਾ ਰਹੀ ਹੈ, ਆਓ ਤੁਹਾਨੂੰ ਉਹ ਦੱਸਦੇ ਹਾਂ। ਇਹ ਜਿਹੜਾ ਪੇਜ ਹੈ ਇੱਕ ਤੁਸੀਂ ਵੇਖ ਸਕਦੇ ਹੋ ਸੁਰੁਚੀ ਜੈਨ ਦੀ ਇੱਕ ਲੜਕੀ ਦੇ ਨਾਮ ਦੇ ਉੱਤੇ ਟਵਿੱਟਰ ਹੈਂਡਲ ਬਣਿਆ ਹੋਇਆ, ਜਿਸ ਦੇ ਤਕਰੀਬਨ ਤਿੰਨ ਪੁਆਇੰਟ ਚਾਰ ਫੋਲੋਅਰਸ ਨੇ, ਯਾਨੀ ਕਿ ਚੌਂਤੀ ਸੌ ਫੋਲੋਅਰਸ ਨੇ, ਜਿਸ ਨੇ ਇਹ ਵਾਲੀ ਵੀਡੀਓ ਆਪਣੇ ਇਸ ਟਵਿੱਟਰ ਹੈਂਡਲ ਤੇ ਪਾਈ ਹੈ, ਜਿਸ ਦੇ ਵਿੱਚ ਇਸ ਸੁਰੁਚੀ ਜੈਨ ਲੜਕੀ ਜਿਸ ਦਾ ਇਹ ਟਵਿੱਟਰ ਹੈਂਡਲ ਦੇ ਉੱਤੇ ਲੋਕੇਸ਼ਨ ਯੂਕੇ ਦੀ ਸ਼ੋ ਹੋ ਰਹੀ ਹੈ। ਤੇ ਇਸ ਦੇ ਲਿਖਿਆ ਹੈ ਕ੍ਰੋਨੋਲੋਜੀ, ਯੁੱਧ ਨਸ਼ੇ ਵਿਰੁੱਧ ਬਾय ਸੀਐਮ ਆ, peddlers like Majithia arrested, drugs, arms, currency seized, drug mafia network fell, Baba Gurinder Badal and Gurinder Dhillon seek help from B J P, Majithia gets bail from S C, now Badal and Majithia will double forces to unite Punjab. ਤਾਂ ਇਹ ਗੱਲਾਂ ਲਿਖ ਕੇ ਇਹ ਵਾਲੀ ਲੜਕੀ ਵੱਲੋਂ ਇਹ ਜਿਹੜੀ ਵੀਡੀਓ ਹੈ ਇਹ ਸ਼ੇਅਰ ਕੀਤੀ ਗਈ। ਪਰ ਇਸ ਦਾ ਮਕਸਦ ਕੀ ਹੈ, ਆਓ ਇਸ ਤੇ ਵੀ ਗੱਲ ਕਰਦੇ ਹਾਂ। ਮਕਸਦ ਸਿਰਫ ਇਹ ਹੈ ਕਰੈਕਟਰ ਅਸੈਸੀਨੇਸ਼ਨ, ਯਾਨੀ ਕਿ ਕਿਰਦਾਰ ਕੁਸ਼ੀ ਕਰਨਾ ਜੋ ਵੀ ਕੋਈ ਇਹਨਾਂ ਦੇ ਵਿਰੋਧੀਆਂ ਦੇ ਹੱਕ ਦੇ ਵਿੱਚ ਆਵੇ। ਤਾਂ ਇਸ ਜੇ ਲੜਕੀ ਦੀ ਅਸੀਂ ਪ੍ਰੋਫਾਈਲ ਵੇਖੀਏ ਤਾਂ ਇਸਨੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਕੁਝ ਵੀ, ਕੋਈ ਵੀ ਆਮ ਆਦਮੀ ਪਾਰਟੀ ਦੀ ਕਹਿ ਲਓ ਕਿ ਤੁਸੀਂ ਪੀਸੀ ਹੁੰਦੀ ਹੈ ਜਾਂ ਫਿਰ ਕੇਜਰੀਵਾਲ ਕੋਈ ਵੀ ਬਿਆਨ ਦਿੰਦੇ, ਉਹਨੂੰ ਰੀਪੋਸਟ ਕਰ ਰਹੀ ਹੈ। ਯਾਨੀ ਕਿ ਇਸ ਤੋਂ ਇਹ ਸਾਬਿਤ ਜ਼ਰੂਰ ਹੁੰਦਾ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਸਪੋਰਟਰ ਹੈ।
ਤੇ ਆਮ ਆਦਮੀ ਪਾਰਟੀ ਦੀ ਸਪੋਰਟਰ ਹੋਣ ਦੇ ਚਲਦੇ ਇਸ ਵੱਲੋਂ ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਉਹ ਵਿਜ਼ਿਟ ਪੂਰੀ ਪਰਸਨਲ ਸੀਗੀ, ਉਹਨਾਂ ਦੀ ਆਪਣੀ ਵਿਜ਼ਿਟ ਸੀ, ਉਹਨਾਂ ਦੇ ਰਿਸ਼ਤੇਦਾਰ ਸੀ। ਤੇ ਚਾਹੇ ਤੁਹਾਡਾ ਵੀ ਕੋਈ ਰਿਸ਼ਤੇਦਾਰ ਕਿਉਂ ਨਾ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਿਆ ਹੋਵੇ, ਤੁਸੀਂ ਵੀ ਉਸ ਦੀ ਹੈਲਪ ਜ਼ਰੂਰ ਕਰੋਗੇ ਜਾਂ ਫਿਰ ਤੁਸੀਂ ਇਹ ਜ਼ਰੂਰ ਕਹੋਗੇ ਕਿ ਹਾਂ ਵੀ ਆਪਣਾ ਬੰਦਾ ਹੈ, ਚਾਹੇ ਜਿੱਦਾਂ ਦਾ ਵੀ ਹੈ। ਤਾਂ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਹੁਣ ਇਹਨਾਂ ਦੀ ਵੀ ਕਰੈਕਟਰ ਅਸੈਸੀਨੇਸ਼ਨ ਟ੍ਰੋਲਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਵੱਲੋਂ। ਸੋਸ਼ਲ ਮੀਡੀਆ ਤੇ ਕਈ ਲੋਕ ਇਸ ਨੂੰ ਆਮ ਆਦਮੀ ਪਾਰਟੀ ਦਾ I T cell ਕਹਿ ਰਹੇ ਨੇ ਕਿ ਇਹ ਆਮ ਆਦਮੀ ਪਾਰਟੀ ਦੇ I T cell ਵੱਲੋਂ ਕੀਤੀ ਜਾ ਰਹੀ ਹੈ, ਜਦਕਿ ਇਹ ਇੱਕ ਸਰੁਚੀ ਜੈਨ ਨਾਮ ਦੀ ਲੜਕੀ ਹੈ। ਹੁਣ ਇਹ ਨਹੀਂ ਮਾਲੂਮ, ਇਹ ਨਹੀਂ ਪਤਾ ਕਿ ਇਹ I T cell ਹੈ ਜਾਂ ਫਿਰ ਕਿਸੇ ਪਰਸਨਲ ਬੰਦੇ ਦੀ ਆਈਡੀ ਹੈ, ਪਰ ਇਹ ਹੈ ਆਮ ਆਦਮੀ ਪਾਰਟੀ ਦੇ ਸਪੋਰਟਰ ਦੀ। ਜਿੰਨੀਆਂ ਵੀ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖੋਗੇ ਤਾਂ ਤੁਸੀਂ ਇਹਨਾਂ ਦੇ ਵੱਖਰੇ ਵੱਖਰੇ ਟਵੀਟ ਦੇਖੋਗੇ, ਇਹਨੂੰ ਰੀਟਵੀਟ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਹੀ ਆਈ ਸਾਰੀਆਂ ਪੋਸਟਾਂ ਦੇ ਵਿੱਚ। ਤੇ ਜਿਸ ਦਿਨ bikram majithia ਨੂੰ ਬੇਲ ਮਿਲੀ, ਉਸ ਦਿਨ ਵੀ ਇਸ ਟਵਿੱਟਰ ਹੈਂਡਲ ਵੱਲੋਂ ਲਿਖਿਆ ਗਿਆ, ਡਰੱਗ ਮਾਫੀਆ ਕੋ ਐਸਸੀ ਮੇ ਬੇਲ ਮਿਲ ਗਈ, ਨੋਟ ਸਰਪ੍ਰਾਈਜ਼ਡ, ਬਹੁਤ ਪੈਸਾ ਹੈ ਮਜੀਠੀਆ ਔਰ ਬਾਦਲ ਕੇ ਪਾਸ। ਤਾਂ ਇਹਨਾਂ ਦੇ ਉੱਤੇ ਵੀ ਤੰਜ ਕੱਸਿਆ ਗਿਆ ਜਦੋਂ bikram majithia ਨੂੰ ਬੇਲ ਮਿਲ ਗਈ। ਕੀ ਤੁਸੀਂ ਇਹ ਲੋਕਾਂ ਨੂੰ ਭਰਮਾ ਰਹੇ ਹੋ ਕਿ ਸੁਪਰੀਮ ਕੋਰਟ ਦੇ ਵਿੱਚ ਕੋਈ ਵੀ ਸਬੂਤ ਨਹੀਂ ਚੱਲਦੇ? ਕੀ ਸੁਪਰੀਮ ਕੋਰਟ ਦੇ ਵਿੱਚ ਅਦਾਲਤਾਂ ਬਾਇਸਡ ਹੋ ਚੁੱਕੀਆਂ ਨੇ? ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਇਸ ਤਰ੍ਹਾਂ ਦੇ ਆਮ ਆਦਮੀ ਪਾਰਟੀ ਦੇ ਸਪੋਰਟਰ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਨਾਲ ਦੇ ਨਾਲ ਹੀ ਜੇਕਰ ਅਸੀਂ ਕੇਜਰੀਵਾਲ ਦੀ ਗੱਲ ਕਰ ਲਈਏ, ਸਿਸੋਦੀਆ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਅਦਾਲਤਾਂ ਨੇ ਬੇਲਾਂ ਦਿੱਤੀਆਂ। ਕੀ ਉਹਨਾਂ ਨੇ ਵੀ ਆਪਣਾ ਸਾਥ ਬੀਜੇਪੀ ਦੇ ਨਾਲ ਲੈ ਲਿਆ ਸੀਗਾ? ਜਿਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਪੋਸਟਾਂ ਨੇ ਆਮ ਆਦਮੀ ਪਾਰਟੀ ਦੇ ਸਪੋਰਟਰ ਪਾ ਰਹੇ ਨੇ, ਤੇ ਇਹ ਕਿਤੇ ਨਾ ਕਿਤੇ ਪੰਜਾਬ ਦੇ ਲਈ ਬਹੁਤ ਹੀ ਘਾਤਕ ਸਾਬਤ ਹੋ ਸਕਦੀਆਂ ਨੇ। ਜਿਵੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਕਰੈਕਟਰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਗਲਤ ਟ੍ਰੋਲਿੰਗ ਵੀਡੀਓਜ਼ ਬਣਾਈਆਂ ਜਾ ਰਹੀਆਂ ਨੇ, ਉਸ ਦੇ ਨਾਲ ਜਿੰਨਾ ਵੀ ਰਾਧਾ ਸੁਆਮੀ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਹੈ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ ਤੇ ਪੰਜਾਬ ਦੇ ਵਿੱਚ ਮਾਹੌਲ ਵੀ ਖਰਾਬ ਹੋ ਸਕਦਾ ਹੈ। ਤੇ ਇਸ ਤਰ੍ਹਾਂ ਦੀ ਟ੍ਰੋਲਿੰਗ ਤੋਂ ਆਮ ਆਦਮੀ ਪਾਰਟੀ ਨੂੰ ਸਾਈਡਲਾਈਨ ਹੋਣਾ ਚਾਹੀਦਾ ਹੈ, ਖਾਸ ਕਰ ਪੰਜਾਬ ਦੀ ਲੀਡਰਸ਼ਿਪ ਨੂੰ, ਕਿਉਂਕਿ ਬਾਹਰਲੇ ਜੋ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗਦੇ ਨੇ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਜਿਹੜੇ ਲੀਡਰ ਨੇ ਉਹ ਚਲਾ ਰਹੇ ਨੇ, ਕਿਉਂਕਿ ਦਿੱਲੀ ਦੇ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਕਲਚਰ ਦਾ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਕੁ ਹੀ ਪਤਾ ਹੋਵੇਗਾ। ਤੇ ਪੰਜਾਬ ਦੀ ਜਿਹੜੀ ਕੌਮ ਹੈ, ਪੰਜਾਬੀ ਕੌਮ, ਇਖਲਾਕੀ ਕੌਮ, ਉਹ ਕਿਸੇ ਦਾ ਕਰੈਕਟਰ ਅਸੈਸੀਨੇਟ ਕਰਨ ਤੋਂ ਪਹਿਲੇ ਛੱਤੀ ਵਾਰੀ ਸੋਚਦੀ ਹੈ। ਤੇ ਇਸ ਤਰ੍ਹਾਂ ਦਾ ਕਰੈਕਟਰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਦੇ ਲੀਡਰ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਜਾ ਜਾ ਕੇ ਮਿਲਦੇ ਰਹੇ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਆਪਣੇ ਘਰੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੂੰ ਬਹੁਤ ਹੀ ਅਦਬ ਸਤਿਕਾਰ ਦੇ ਨਾਲ ਸੱਦਿਆ ਸੀਗਾ, ਜਿਨ੍ਹਾਂ ਦੀਆਂ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ। ਆਮ ਆਦਮੀ ਪਾਰਟੀ ਦੇ ਕਈ ਲੀਡਰ ਡੇਰਾ ਰਾਧਾ ਸੁਆਮੀ ਜਾ ਕੇ, ਬਿਆਸ ਜਾ ਕੇ ਨਤਮਸਤਕ ਹੁੰਦੇ ਰਹੇ, ਉਹਨਾਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ। ਕਿ ਉਦੋਂ ਰਾਧਾ ਸੁਆਮੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਲਕੁਲ ਸਹੀ ਸਨ? ਜੇਕਰ ਉਹ ਆਪਣੇ ਰਿਸ਼ਤੇਦਾਰ ਦੇ ਹੱਕ ਦੇ ਵਿੱਚ ਆ ਗਏ ਤਾਂ ਇਹਨਾਂ ਦੇ ਖਿਲਾਫ ਹੋ ਗਏ, ਤਾਂ ਉਹਨਾਂ ਦਾ ਕਰੈਕਟਰ ਅਸੈਸੀਨੇਟ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਹੀ ਭੁਗਤਣਾ ਪੈ ਸਕਦਾ ਹੈ। ਰਾਧਾ ਸੁਆਮੀ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਕਰੋੜਾਂ ਦੇ ਵਿੱਚ ਹੈ। ਜਦ ਤੱਕ ਉਹਨਾਂ ਦੇ ਤੱਕ ਇਹ ਵਾਲੀਆਂ ਵੀਡੀਓਜ਼ ਪਹੁੰਚਣਗੀਆਂ, ਕੀ ਤੁਹਾਨੂੰ ਆਮ ਆਦਮੀ ਪਾਰਟੀ ਵਾਲੇ ਦੇ ਲੀਡਰਾਂ ਨੂੰ ਲੱਗਦਾ ਹੈ ਕਿ ਉਹ ਲੋਕ ਤੁਹਾਡੇ ਨਾਲ ਜੁੜਨਗੇ? ਤਾਂ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਇਸ ਤਰ੍ਹਾਂ ਦੀ ਟ੍ਰੋਲਿੰਗ ਤੋਂ ਦੂਰ ਰਹਿਣ, ਆਪਣੇ ਜਿਹੜੇ ਸਪੋਰਟਰ ਨੇ ਜਾਂ ਜੋ ਇਹ ਏ ਆਈ ਵੀਡੀਓਜ਼ ਬਣਾ ਰਹੇ ਨੇ ਉਹਨਾਂ ਨੂੰ ਥੋੜਾ ਸਮਝਾ ਕੇ ਰੱਖਣ ਕਿ ਇਸ ਤਰ੍ਹਾਂ ਦੀ ਟ੍ਰੋਲਿੰਗ ਪੰਜਾਬ ਦੇ ਉੱਤੇ ਭਾਰੀ ਪੈ ਸਕਦੀ ਹੈ, ਪੰਜਾਬ ਦੇ ਭਾਈਚਾਰੇ ਦੇ ਲਈ ਘਾਤਕ ਸਾਬਿਤ ਹੋ ਸਕਦੀ ਹੈ, ਕਿਉਂਕਿ ਰਾਧਾ ਸੁਆਮੀ ਡੇਰਾ ਬਿਆਸ ਦਾ ਇੱਕ ਵੱਡਾ ਫੋਲੋਅਰਸ਼ਿਪ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਹੈ ਤੇ ਜਿਸ ਦੇ ਵਿੱਚ ਕਈ ਆਮ ਆਦਮੀ ਪਾਰਟੀ ਦੇ ਲੀਡਰ ਵੀ ਆਉਂਦੇ ਨੇ। ਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਇਹ ਥੋੜਾ ਸੋਚਣਾ ਚਾਹੀਦਾ ਹੈ ਕਿ ਜੇਕਰ ਇਸ ਤਰ੍ਹਾਂ ਦੀ ਟ੍ਰੋਲਿੰਗ ਹੋਏਗੀ ਤਾਂ ਆਮ ਆਦਮੀ ਪਾਰਟੀ ਲਈ ਹੀ ਉਹ ਭਾਰੀ ਪੈ ਸਕਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਤਰ੍ਹਾਂ ਦੀ ਟ੍ਰੋਲਿੰਗ ਦੇ ਉੱਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਕਰੈਕਟਰ ਅਸੈਸੀਨੇਟ ਕਰਨ ਦੇ ਨਾਲ ਜੋ ਸੱਚ ਹੈ ਉਹ ਬਦਲ ਜਾਵੇਗਾ। ਤੁਸੀਂ ਵੀ ਵੇਖਦੇ ਰਹੋ Punjab Tak.